ਆਮ ਘਰਾਂ ਦੇ ਵਿੱਚ ਆਪਾਂ ਜ਼ਿਆਦਾ ਹਾਰਪਿਕ ਦਾ ਇਸਤੇਮਾਲ ਕਰਦੇ ਹਾਂ। ਹਾਰਪਿਕ ਤੇ ਇਹਦੇ ਰਿਜ਼ਲਟ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਹਾਰਪਿਕ ਨਾਲੋਂ ਇਸ ਦੀ ਪਾਵਰ ਜਿਹੜੀ ਹੈ ਨਾ ਕਲੀਨਿੰਗ ਕਰਨ ਦੀ, ਬਹੁਤ ਪਾਵਰਫੁੱਲ ਹੈ। ਇਸ ਕਰਕੇ ਮੈਂ ਵੀਰ ਤੋਂ ਲਿਆ ਸੀਗਾ, ਬਾਈ ਜੀ ਵੀ ਆਪਣੇ ਸ਼ੀਟ ਨਾ ਬਹੁਤ ਹੀ ਗੰਦੀ ਹੋਈ ਪਈ ਹੈ, ਜੇ ਸਾਫ਼ ਨਾ ਹੋਏਗੀ ਤੇ ਆਪਾਂ ਨੂੰ ਸ਼ੀਟ ਨਵੀਂ ਲਾਉਣੀ ਪਏਗੀ। ਆਪਣੇ ਚੈਨਲ ਤੇ ਨਾ ਹਮੇਸ਼ਾ ਆਪਾਂ ਕੰਮ ਵਾਲੀਆਂ ਵੀਡੀਓ ਪਾਉਣੇ ਆ ਤੇ ਅੱਜ ਦੀ ਵੀਡੀਓ ਤੁਹਾਡੇ ਲਈ ਖਾਸ ਹੋਣ ਵਾਲੀ ਹੈ। ਆਪਣੇ ਘਰਾਂ ਦੇ ਵਿੱਚ ਟਾਇਲਟ ਸ਼ੀਟ ਲੱਗੀ ਹੁੰਦੀ ਹੈ ਜਾਂ ਵਾਸ਼ ਬੇਸਿਨ ਲੱਗੇ ਹੁੰਦੇ ਨੇ ਜਾਂ ਫਿਰ ਹੋਰ ਜਿਹੜੀ ਮੰਨ ਲਓ ਚੀਨੀ ਦੇ ਬਣੀਆਂ ਹੋਈਆਂ ਚੀਜ਼ਾਂ ਹੁੰਦੀਆਂ, ਤੇ ਬਿਯੋਂਡ ਬਲੂ ਜਿਹੜਾ ਆਹ ਵਾਲਾ ਇੱਕ ਕਲੀਨਰ ਹੈਗਾ, ਜਿਹਨੂੰ ਆਪਾਂ ਟਾਇਲਟ ਸ਼ੀਟ ਸਾਫ਼ ਕਰਨ ਵਾਸਤੇ ਵਰਤਦੇ ਹੈਗੇ ਆ। ਇਹਦਾ ਰਿਜ਼ਲਟ ਤੁਹਾਨੂੰ ਵਿਖਾਉਣੇ ਆ, ਇਹਦਾ ਰਿਜ਼ਲਟ ਲਾਜਵਾਬ ਰਿਜ਼ਲਟ ਹੈ। ਆਪਾਂ ਬਾਥਰੂਮ ਨਵੇਂ ਬਣਵਾ ਰਹੇ ਸੀ ਤੇ ਪਹਿਲਾਂ ਸੋਚਦੇ ਸੀ ਕਿ ਸ਼ੀਟ ਨਵੀਂ ਲੈ ਲਈਏ, ਫਿਰ ਸੋਚਿਆ ਵੀ ਕੁਛ ਨਾ ਕੁਛ ਕਿਸੇ ਤਰੀਕੇ ਆਪਾਂ ਬਚਤ ਕਰ ਲਈਏ। ਤੇ ਬਾਈ ਜੀ ਕਹਿੰਦੇ ਵੀ ਜੇ ਆਪਾਂ ਸ਼ੀਟ ਇਹਨੂੰ ਸਹੀ ਤਰੀਕੇ ਨਾਲ ਪੁੱਟ ਲਵਾਂਗੇ, ਕਈ ਵਾਰੀ ਇਹ ਟੁੱਟ ਜਾਂਦੀ ਹੈ, ਜੇ ਸਹੀ ਤਰੀਕੇ ਨਾਲ ਪੁੱਟੀ ਗਈ ਤੇ ਆਪਾਂ ਇਹੀ ਤਰੀਕ ਜਿਹੜੀ ਹੈ ਸ਼ੀਟ ਵਰਤ ਲਵਾਂਗੇ। ਮਾਰਕੀਟ ਦੇ ਵਿੱਚ ਆਪਾਂ ਸ਼ੀਟ ਲੈਣ ਜਾਵਾਂਗੇ ਤੇ ਘੱਟ ਤੋਂ ਘੱਟ ਪੰਜ ਛੇ ਹਜ਼ਾਰ ਰੁਪਏ ਤੋਂ ਮੈਨੂੰ ਨਹੀਂ ਲੱਗਦਾ ਵੀ ਘੱਟ ਕੋਈ ਸ਼ੀਟ ਆਉਂਦੀ ਹੋਵੇਗੀ। ਉਸ ਤੋਂ ਉੱਪਰ ਆਪਣੀ ਚੁਆਇਸ ਹੈ, ਕੋਈ ਪੰਦਰਾਂ ਹਜ਼ਾਰ ਦੀ ਲੈ ਲੇ, ਵੀਹ ਹਜ਼ਾਰ ਦੀ ਲੈ ਲੇ, ਉਹ ਵੱਖਰੇ ਵੱਖਰੇ ਰੇਟ ਹੁੰਦੇ ਨੇ। ਤੇ ਆਪਾਂ ਇਸ ਸ਼ੀਟ ਨੂੰ ਸਾਫ਼ ਕਰਾਂਗੇ। ਇੱਕ ਵਾਰੀ ਤਾਂ ਬਾਹਰ ਪਈ ਇਦਾਂ ਲੱਗਦੀ ਵੀ ਵਾਕਈ ਇਹ ਕਬਾੜ ਹੀ ਹੈ, ਇਹ ਕਿਸੇ ਕੰਮ ਦੀ ਸ਼ੀਟ ਨਹੀਂ ਹੈਗੀ। ਪਹਿਲਾਂ ਤਾਂ ਪਾਣੀ ਨਾਲ ਇਹਨੂੰ ਚੰਗੀ ਤਰ੍ਹਾਂ ਧੋ ਲਿਆ ਤੇ ਜਿਹੜਾ ਆਸੇ-ਪਾਸੇ ਜਿਹੜਾ ਸੀਮਿੰਟ ਲੱਗਾ ਸੀ ਉਹਨੂੰ ਵੀ ਸਾਫ਼ ਕਰ ਲਿਆ। ਫਿਰ ਇਹੀ ਲਿਕੁਇਡ ਜਿਹੜਾ ਇਹਨੂੰ ਸਾਰੀ ਸ਼ੀਟ ਦੇ ਉੱਪਰਲੇ ਬੰਨੇ ਪਾ ਕੇ ਤੇ ਚੰਗੀ ਤਰ੍ਹਾਂ ਬਰੱਸ਼ ਮਾਰਨਾ ਸ਼ੁਰੂ ਕਰ ਦਿੱਤਾ। ਬਰੱਸ਼ ਮਾਰੋ, ਹਰ ਇੱਕ ਜਗ੍ਹਾ ਤੇ ਬਰੱਸ਼ ਮਾਰਨਾ ਜ਼ਰੂਰੀ ਹੈ, ਕਿਉਂਕਿ ਜਿਹੜੀ ਜਗ੍ਹਾ ਤੇ ਇਹ ਲਿਕੁਇਡ ਨਹੀਂ ਲੱਗੇਗਾ ਉਹ ਜਗ੍ਹਾ ਤੇ ਇਹਦੀ ਸਫਾਈ ਨਹੀਂ ਹੋਵੇਗੀ। ਸ਼ੀਟ ਦੇ ਉੱਪਰ ਲਿਕੁਇਡ ਮਾਰ ਕੇ ਸ਼ੀਟ ਨੂੰ ਆਪਾਂ ਰੱਖ ਦਿੱਤਾ ਸਾਈਡ ਤੇ, ਤੇ ਹੁਣ ਵਾਰੀ ਆਉਂਦੀ ਇਹਦੇ ਉੱਪਰ ਵਾਲੇ ਢੱਕਣਾਂ ਨੂੰ ਸਾਫ਼ ਕਰਨ ਦੀ। ਆਮ ਘਰਾਂ ਦੇ ਵਿੱਚ ਆਪਾਂ ਜ਼ਿਆਦਾ ਹਾਰਪਿਕ ਦਾ ਇਸਤੇਮਾਲ ਕਰਦੇ ਹਾਂ। ਹਾਰਪਿਕ ਤੇ ਇਹਦੇ ਰਿਜ਼ਲਟ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਹਾਰਪਿਕ ਨਾਲੋਂ ਇਸ ਦੀ ਪਾਵਰ ਜਿਹੜੀ ਹੈ ਨਾ ਕਲੀਨਿੰਗ ਕਰਨ ਦੀ, ਬਹੁਤ ਪਾਵਰਫੁੱਲ ਹੈ। ਇਸ ਕਰਕੇ ਮੈਂ ਵੀਰ ਤੋਂ ਲਿਆ ਸੀਗਾ, ਬਾਈ ਜੀ ਵੀ ਆਪਣੇ ਸ਼ੀਟ ਨਾ ਬਹੁਤ ਹੀ ਗੰਦੀ ਹੋਈ ਪਈ ਹੈ, ਜੇ ਸਾਫ਼ ਨਾ ਹੋਏਗੀ ਤੇ ਆਪਾਂ ਨੂੰ ਸ਼ੀਟ ਨਵੀਂ ਲਾਉਣੀ ਪਏਗੀ। ਤੇ ਵੀਰ ਨੇ ਆਪਾਂ ਨੂੰ ਯਕੀਨ ਕਰਕੇ ਇਹ ਚੀਜ਼ ਦਿੱਤੀ, ਕਿਉਂਕਿ ਆਪਾਂ ਇਸ ਚੀਜ਼ ਦੀ ਮਸ਼ਹੂਰੀ ਨਹੀਂ ਕਰ ਰਹੇ ਤੇ ਆਪਾਂ ਰਿਜ਼ਲਟ ਵੀ ਤੁਹਾਡੇ ਸਾਹਮਣੇ ਦਿਖਾ ਰਹੇ ਹੈਗੇ ਆ ਵੀ ਕਿਸ ਤਰ੍ਹਾਂ ਇਹਦੇ ਨਾਲ ਸਫਾਈ ਹੋ ਜਾਂਦੀ ਹੈ। ਇਹਦੇ ਉੱਪਰ ਲਿਕੁਇਡ ਡੋਲਣ ਤੋਂ ਬਾਅਦ ਦੇ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਬਰੱਸ਼ ਨਾਲ ਸਾਰੇ ਬੰਨੇ ਲਿਕੁਇਡ ਨੂੰ ਫੈਲਾ ਦਿੱਤਾ ਤੇ ਉਸ ਤੋਂ ਬਾਅਦ 'ਚ ਢੱਕਣ ਨੂੰ ਖੋਲ੍ਹ ਕੇ ਜਿਹੜਾ ਅੰਦਰ ਵਾਲਾ ਸਾਈਡ ਸੀ ਨਾ, ਉਹਦੇ ਉੱਪਰ ਵੀ ਉਸੇ ਤਰ੍ਹਾਂ ਲਿਕੁਇਡ ਲਗਾ ਕੇ ਤੇ ਇਹਦੀ ਸਫਾਈ ਕਰਨੀ ਸ਼ੁਰੂ ਕਰ ਦਿੱਤੀ। ਲਿਕੁਇਡ ਤੁਹਾਨੂੰ ਦੱਸਿਆ ਵੀ ਹਰ ਜਗ੍ਹਾ ਤੇ ਲੱਗਣਾ ਜ਼ਰੂਰੀ ਆ, ਜੇਕਰ ਨਹੀਂ ਲੱਗੇਗਾ ਤੇ ਉਸ ਜਗ੍ਹਾ ਤੇ ਸਫਾਈ ਨਹੀਂ ਹੋਏਗੀ। ਹੁਣ ਆਪਾਂ ਇਸ ਢੱਕਣ ਦੇ ਉੱਪਰ ਲਗਾ ਕੇ ਲਿਕੁਇਡ ਛੱਡ ਦਿੱਤਾ ਤੇ ਵਾਰੀ ਆ ਗਈ ਸ਼ੀਟ ਦੀ। ਸ਼ੀਟ ਦੇ ਉੱਪਰ ਆਪਾਂ ਇੱਕ ਵਾਰੀ ਚੰਗੀ ਤਰ੍ਹਾਂ ਪਾਣੀ ਮਾਰ ਲਿਆ। ਪਾਣੀ ਮਾਰਨ ਤੋਂ ਬਾਅਦ ਵਿੱਚ ਉਸੇ ਤਰ੍ਹਾਂ ਬਰੱਸ਼ ਦੇ ਨਾਲ ਚੰਗੀ ਤਰ੍ਹਾਂ ਇਹਦੇ ਜਿੱਥੇ ਜਿੱਥੇ ਲਿਕੁਇਡ ਲੱਗਾ ਉਹਨੂੰ ਸਾਫ਼ ਕਰਦੇ ਜਾਂਦੇ ਹਾਂ। ਜਿਵੇਂ ਜਿਵੇਂ ਆਪਾਂ ਸਾਫ਼ ਕਰਦੇ ਪਏ ਹਾਂ ਤਾਂ ਤੁਹਾਡੇ ਸਾਹਮਣੇ ਰਿਜ਼ਲਟ ਆਉਣਾ ਸ਼ੁਰੂ ਹੋ ਗਿਆ। ਪਹਿਲਾਂ ਸ਼ੀਟ ਦੀ ਕੀ ਹਾਲਤ ਸੀ ਤੇ ਹੁਣ ਤੁਸੀਂ ਵੇਖੋ ਵੀ ਜਿਵੇਂ ਜਿਵੇਂ ਪਾਣੀ ਵੱਜਦਾ ਪਿਆ, ਬਰੱਸ਼ ਵੱਜਦਾ ਪਿਆ ਤੇ ਸ਼ੀਟ ਵੇਖੋ ਕਿੰਨਾ ਜ਼ਿਆਦਾ ਚਮਕ ਦੇ ਵਿੱਚ ਬਾਹਰ ਆ ਰਹੀ ਹੈ।
ਉਹਨੇ ਨਹੀਂ ਹੋਣਾ।
ਆ ਜਰਾ ਪਹਿਚਾਣ ਕਰੋ, ਜਿਹੜਾ ਆਪਾਂ ਸ਼ੁਰੂ ਦੇ ਵਿੱਚ ਵੀਡੀਓ 'ਚ ਤੁਹਾਨੂੰ ਦਿਖਾਇਆ ਸੀਗਾ, ਉਹੀ ਸ਼ੀਟ ਜਿਹੜੀ ਮੰਨ ਲਓ ਕਬਾੜ ਬਣੀ ਪਈ ਸੀਗੀ, ਉਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ ਦੇ ਵਿੱਚ ਇਸੇ ਕੈਮੀਕਲ ਦਾ ਹੀ ਕਮਾਲ ਹੈ ਕਿ ਜਿਹੜੀ ਸ਼ੀਟ ਹੈ ਬਿਲਕੁਲ ਨਵੀਂ ਨਕੋਰ ਲੱਗਦੀ ਪਈ ਹੈ। ਜਿਹੜਾ ਸਪਰੇਅ ਵਾਲਾ ਸਿਸਟਮ ਹੈ ਉਹ ਵੀ ਬਿਲਕੁਲ ਐ ਕਲੀਨ ਹੋ ਚੁੱਕਾ। ਹੁਣ ਇਹ ਸ਼ੀਟ ਨੂੰ ਆਪਾਂ ਸਾਈਡ ਤੇ ਰੱਖ ਦਾਂਗੇ ਤੇ ਆਪਣੇ ਕੋਲ ਆਹ ਵਾਲੀ ਹੈ ਟੈਂਕੀ, ਇਹਦੇ ਉੱਪਰ ਵੀ ਕਾਫੀ ਜ਼ਿਆਦਾ ਰਸਟ ਲੱਗੀ ਹੋਈ ਹੈ, ਇਹਨੂੰ ਵੀ ਹੁਣ ਆਪਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਹੁਣ ਟੈਂਕੀ ਨੂੰ ਵੀ ਆਪਾਂ ਪਾਣੀ ਨਾਲ ਚੰਗੀ ਤਰ੍ਹਾਂ ਇੱਕ ਵਾਰੀ ਸਾਫ਼ ਕਰ ਲੈਂਦੇ ਹਾਂ ਤੇ ਉਸ ਤੋਂ ਬਾਅਦ ਵਿੱਚ ਇਹਦੇ ਉੱਪਰ ਆਪਾਂ ਮਾਰ ਰਹੇ ਹਾਂ ਲਿਕੁਇਡ। ਤੇ ਕਈਆਂ ਵੀਰਾਂ ਦੇ ਮਨ ਦੇ ਵਿੱਚ ਇਹ ਸਵਾਲ ਆਉਂਦਾ ਹੋਵੇਗਾ, ਵੈਸੇ ਕਈਆਂ ਨੂੰ ਤਾਂ ਬਹੁਤ ਸਾਰਿਆਂ ਨੂੰ ਪਤਾ ਹੋਵੇਗਾ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਦੀ ਜਾਣਕਾਰੀ ਵਾਸਤੇ ਆਪਾਂ ਦੱਸ ਦਿੰਦੇ ਹਾਂ ਕਿ ਕਈ ਕ ਸੋਚਦੇ ਹੋਣਗੇ ਵੀ ਇਹ ਕਿੰਨੀ ਕੁ ਕੀਮਤ ਦਾ ਹੋਵੇਗਾ। ਇਹ ਸਿਰਫ ਆਪਾਂ ਨੂੰ ਇੱਕ ਸੌ ਅੱਸੀ ਰੁਪਏ ਦਾ ਬਾਈ ਨੇ ਦਿੱਤਾ ਸੀਗਾ, ਵੀ ਬੜਾ ਭਰੋਸੇ ਨਾਲ ਦਿੱਤਾ ਵੀ ਚੀਜ਼ ਇਹ ਵਧੀਆ, ਤੇ ਵਾਕਈ ਇਸ ਚੀਜ਼ ਭਰੋਸੇ ਲਾਇਕ ਹੈ। ਰਿਜ਼ਲਟ ਤੁਹਾਡੇ ਸਾਹਮਣੇ ਆ, ਦੋਵੇਂ ਚੀਜ਼ਾਂ ਬਿਲਕੁਲ ਲਿਸ਼ਕਾਂ ਪਈਆਂ ਮਾਰਦੀਆਂ। ਜੇਕਰ ਇਹ ਵੀਡੀਓ ਪਸੰਦ ਆਈ, ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਧੰਨਵਾਦ ਜੀ।